ਲੋਕ ਕਹਿੰਦੇ ਹਰਿਆਣੇ ਵਾਲਿਆਂ ਨੇ, ਠੀਕ ਆ, ਰਾਜਸਥਾਨ ਵਾਲਿਆਂ ਨੇ ਕੋਠੀਆਂ ਤਾਂ ਨਹੀਂ ਪਾਈਆਂ ਗਈਆਂ ਤੇ ਛੋਟੇ ਛੋਟੇ ਘਰਾਂ 'ਚ ਰਹਿੰਦੇ ਆ, ਪਰ ਬਾਈ ਛੋਟੇ ਛੋਟੇ ਘਰਾਂ 'ਚ ਰਹਿ ਕੇ ਤੇ ਐਡੇ ਐਡੇ ਵੱਡੇ ਜਿਹੜੇ ਅੱਜ ਫਾਰਮ ਬਣਾ ਲਏ ਇਹਨਾਂ ਨੇ। ਤੇ ਅੱਜ ਆਪਾਂ ਖੜੇ ਆ S R commercial goat farm, ਬਾਈ ਸੰਦੀਪ ਸਿੰਘ ਤੇ ਬਾਈ ਰਾਜਪ੍ਰੀਤ ਸਿੰਘ, ਦੋ ਜਣਾਂ ਨੇ ਮਿਲ ਕੇ ਜਿਹੜਾ ਫਾਰਮ ਆ ਜਿਹੜਾ ਚਲਾਇਆਗਾ, ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ ਇਹ, ਠੀਕ ਆ, ਦਸ ਬੱਕਰੀਆਂ ਤੋਂ ਸ਼ੁਰੂ ਕਰਕੇ ਤੇ ਅੱਜ ਬਾਈ ਸੌ ਤੋਂ ਵੀ ਉੱਤੇ ਟੱਪ ਗਈਆਂ ਬੱਕਰੀਆਂ। ਤੇ ਆਜੋ ਬਾਈਆਂ ਨਾਲ ਮਿਲਾਉਂਦੇ ਆਪਾਂ, ਕਰਾਉਂਦੇ ਆ ਮੁਲਾਕਾਤ, ਪੁੱਛਦੇ ਆ ਬਾਈ ਕੀ ਕੀ ਜਿਹੜੀਆਂ ਮੁਸ਼ਕਲਾਂ ਆਈਆਂ ਤੇ ਕਿਵੇਂ ਅੱਜ, ਠੀਕ ਆ, ਵੱਡੇ ਵੱਡੇ ਫਾਰਮ ਜਿਹੜੇ ਖੜੇ ਕਰ ਲਿਆ। ਆਜੋ। ਆਪਣੇ ਵੈਸੇ ਗੱਲ ਚੱਲ ਪੈਂਦੀ, ਅਗਲਾ ਕਹਿੰਦਾ ਯਾਰ ਵੀ ਦੋ ਜਣਾਂ ਦਾ ਜਿਹੜਾ ਕੰਮ ਉਹ ਚੱਲਦਾ ਨਹੀਂ, ਸਾਂਝਾ ਕੰਮ ਸਿਰੇ ਨਹੀਂ ਚੜ੍ਹਦਾ ਹੁੰਦਾ। ਪਰ ਨਹੀਂ ਬਾਈ, ਸਾਂਝਾ ਕੰਮ ਵੀ ਸਿਰੇ ਚੜ੍ਹ ਜਾਂਦਾ ਜੇ ਪੂਰੀ ਸਾਂਝ ਜਿਹੜੀ ਆ, ਠੀਕ ਆ, ਦਿਲਾਂ 'ਚ ਬੇਈਮਾਨੀ ਨਾ ਹੋਵੇ। ਤੇ ਬਾਈ ਦੋਵਾਂ ਜਿਹੜੇ ਇਹ ਬੰਦਿਆਂ ਨੇ, ਆਪਾਂ ਦੋਵਾਂ ਇਨਸਾਨਾਂ ਨੂੰ ਤੁਹਾਨੂੰ ਜਿਹੜਾ ਮਿਲਾਉਣ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਫਾਰਮ ਖੜਾ ਕਰਤਾਗਾ ਸਿਰਫ ਦਸ ਬੱਕਰੀਆਂ ਤੋਂ। ਤੇ ਆਜੋ ਆਪਾਂ ਕਰਦੇ ਆਂ ਬਾਈਆਂ ਨਾਲ ਗੱਲਬਾਤ। ਅੰਦਰ, ਠੀਕ ਆ, ਬਾਈ ਮਿਲ ਗਏ ਆ। ਬਾਈ ਕੀ ਹਾਲ ਆ? ਠੀਕ ਆ ਬਾਈ,
ਹੋਰ ਬਾਈ ਕਿਵੇਂ ਹੋ?
ਠੀਕ ਆ ਬਾਈ। ਫਾਰਮ ਤੇ ਵਿਜ਼ਿਟ ਕੀਤਾ ਹਨਾ ਬਾਈ, ਤੇ ਟਾਈਮ ਦਿੱਤਾ, ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂਜੀ ਹਾਂਜੀ, Thank you, thank you.
ਤੇ ਬਾਈ ਜਿਹੜਾ ਆਪਾਂ ਸਟਾਰਟਿੰਗ ਦਰਸ਼ਕਾਂ ਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਕਹਿੰਦੇ ਆ ਦੋ ਜਣਿਆਂ ਤੁਸੀਂ ਕੰਮ ਸ਼ੁਰੂ ਕੀਤਾ, ਪਹਿਲਾਂ ਤਾਂ ਇਹ ਦੱਸ ਦਿਓ ਬਾਈ ਤੁਸੀਂ ਭਾਈ ਆ ਕਿ ਫਰੈਂਡ ਆ?
ਅਸੀਂ ਦੋਨੇ ਕਜ਼ਨ ਬ੍ਰਦਰ ਹਾਂ ਜੀ, ਆਪਸ ਵਿੱਚ ਚਾਚੇ ਤਾਇਆਂ ਦੇ ਮੁੰਡੇ।
ਕਜ਼ਨ ਬ੍ਰਦਰ ਆ, ਚਾਚੇ ਤਾਇਆਂ ਦੇ, ਠੀਕ ਆ।
ਹਾਂਜੀ।
ਤਾਂ ਦੋਸਤੋ ਚਾਚੇ ਤਾਇਆਂ ਦੇ ਜਿਹੜੇ ਮੁੰਡੇ ਹੈਗੇ ਹੈਗੇ ਤੇ ਭਰਾ ਹੀ ਆਪਾਂ ਕਹਿ ਸਕਦੇ ਆ। ਤੇ ਬਾਈ ਸਟਾਰਟਿੰਗ ਕਿੱਥੋਂ ਕੀਤੀ ਸੀਗੀ? ਸਟਾਰਟਿੰਗ ਜੇ ਆਪਾਂ ਗੱਲ ਕਰੀਏ ਬੱਕਰੀਆਂ, ਕਿੰਨੀਆਂ ਬੱਕਰੀਆਂ ਸਟਾਰਟਿੰਗ ਕੀਤਾ ਸੀਗਾ ਇਹ?
ਸਟਾਰਟ ਅਸੀਂ ਕੀਤਾ ਸੀਗਾ ਅੱਜ ਤੋਂ ਸੱਤ ਸਾਲ ਪਹਿਲਾਂ। ਸਾਨੂੰ ਫਾਰਮ ਸ਼ੁਰੂ ਕੀਤੇ ਨੂੰ ਸੱਤ ਸਾਲ ਹੋ ਗਏ ਸਾਨੂੰ।
ਸੱਤ ਸਾਲ ਹੋ ਗਏ, ਠੀਕ ਹੈ।
ਹਾਂਜੀ। ਅਤੇ ਜਿਹੜਾ ਸਟਾਰਟ ਕੀਤਾ ਸੀ ਅਸੀਂ ਟ੍ਰੇਨਿੰਗ ਕਰਕੇ ਸੀ I R G Mathura U P ਤੋਂ ਟ੍ਰੇਨਿੰਗ ਕੀਤੀ ਸੀ ਪ੍ਰੋਪਰ ਇਹਦੀ।
ਓਕੇ ਓਕੇ,
ਫਿਰ ਤੋਂ ਅਸੀਂ ਸ਼ੁਰੂ ਕੀਤੀ ਦਸ ਬੱਕਰੀਆਂ ਤੋਂ।
ਦਸ ਬੱਕਰੀਆਂ ਦਾ।
ਪਹਿਲਾਂ ਦਸ ਕੁ ਲਿਆਏ ਸੀਗੇ, ਫਿਰ ਚਾ ਦੋ ਤਿੰਨ ਮਹੀਨਿਆਂ ਬਾਅਦ ਅਸੀਂ ਦਸ ਕੁ ਪੰਦਰਾਂ ਬੱਕਰੀਆਂ ਹੋਰ ਲਏ ਸੀਗੇ।
ਹੂੰ,
ਵੀ ਐਂ ਕਰਦੇ ਕਰਾਉਂਦੇ ਚੱਲੀ ਗਏ ਚੱਲੀ ਗਏ, ਸਾਡੇ ਕੋਲ ਵੀ ਜਿਹੜਾ ਕੀ ਆ ਲਗਭਗ ਲਗਭਗ ਦੇਖੀਏ ਅਸੀਂ ਤਾਂ ਡੇਢ ਕੁ ਸਾਲ ਦੇ ਵਿੱਚ ਅਸੀਂ ਸੌ ਬੱਕਰੀ ਤੋਂ ਕ੍ਰੋਸ ਕਰ ਗਏ ਸੀਗੇ।
ਠੀਕ ਹੈ।
ਹਾਂਜੀ, ਕੰਮ
ਜਿਹੜੀਆਂ ਦਸ ਬੱਕਰੀਆਂ ਲਿਆਂਦੀਆਂ ਸੀ ਬਾਈ, ਉਹ ਪਹਿਲਾਂ ਜਿਹੜੀਆਂ ਸਟਾਰਟਿੰਗ ਟ੍ਰੇਨਿੰਗ ਤੋਂ ਬਾਅਦ ਹੀ ਲਈਆਂ ਸੀ ਕਿ ਪਹਿਲਾਂ ਲਿਆ ਕੇ ਰੱਖ ਲਈਆਂ ਸੀ ਘਰੇ ਬਿਨਾਂ?
ਨਹੀਂ ਨਹੀਂ, ਅਸੀਂ ਅਸੀਂ ਪਹਿਲਾਂ ਪ੍ਰੋਪਰ ਸਿੱਖ ਕੇ ਆਏ ਸੀਗੇ।
ਪ੍ਰੋਪਰ ਸਿੱਖਿਆ ਪਹਿਲਾਂ।
ਸਿੱਖ ਕੇ ਦੇਖੋ ਐਂ ਹੁੰਦਾ ਨਾ ਵੀ ਦੇਖੋ ਅਸੀਂ ਵੀ ਕਹਿੰਦੇ ਵੀ ਆਪਾਂ ਬੱਕਰੀਆਂ ਦਾ, ਕਿਉਂਕਿ ਉਹਨਾਂ ਟਾਈਮਾਂ ਸੱਤ ਸਾਲ ਪਹਿਲਾਂ ਦੇਖੀਏ ਤਾਂ ਬੱਕਰੀ ਪਾਲਣ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀਗਾ ਉਦੋਂ।
ਹਾਂਜੀ।
ਕੋਈ ਜਾਣਦਾ ਨਹੀਂ ਸੀਗਾ ਕਿ ਫਾਰਮ ਕਿਵੇਂ ਹੁੰਦਾ, ਕਿ ਬੱਕਰੀਆਂ ਦੇ ਫਾਰਮ ਬਣਦੇ ਆ।
ਹੂੰ,
ਸਿਰਫ ਇੱਕ ਬਾਹਰ ਚਰਾਉਣ ਨੂੰ ਹੀ ਬੱਕਰੀ ਪਾਲਣ ਨੂੰ ਜਿਹੜਾ ਕੀ ਆ ਜਿਹੜੇ ਅੱਜ ਦੇ ਲੋਕ ਦਾ ਕਿੱਤਾ ਸਮਝਦੇ ਵੀ ਲੋਕ ਬਾ ਹਾਂ ਹਾਂ, ਬਸ ਇਹ ਲੋਕਾਂ ਦਾ ਸੀ ਸੋਚ ਉਦੋਂ।
ਵੀ ਇੱਕ ਕਹਿ ਦਈਏ ਤਾਂ ਵੀ ਮਾੜਾ ਵੀ ਕਹਿੰਦੇ ਯਾਰ ਉਹ ਵੀ ਬੱਕਰੀਆਂ ਰੱਖੀਆਂ ਯਾਰ ਤੇਰੀਆਂ ਹਨਾ, ਉਹ ਕਹਿ ਦਿੰਦੇ ਸੀ, ਸੋਚ ਉਹ ਜਿਹੀ ਸੀ।
ਤਾਂ ਫਿਰ ਅਸੀਂ ਥੋੜ੍ਹਾ ਕੀ ਆ ਸ਼ੈੱਡ ਦਾ ਡਿਜ਼ਾਈਨ ਵਗੈਰਾ ਉਹਨੇ ਪ੍ਰੋਪਰ ਸਾਨੂੰ ਸਿਖਾਇਆ ਉੱਥੇ ਵੀ ਆਪਾਂ ਸਾਇੰਟੀਫਿਕ ਤਰੀਕੇ ਨਾਲ ਜਿਹੜਾ ਕਮਰਸ਼ੀਅਲ ਫਾਰਮਿੰਗ ਹੈ ਵੀ ਉਹ 'ਚ ਆਪਾਂ ਪੈਸਾ ਵਧੀਆ ਕਿਵੇਂ ਕਮਾ ਸਕਦੇ ਹਾਂ ਅਤੇ ਵਧੀਆ ਤਰੀਕੇ ਨਾਲ ਸ਼ੈੱਡ ਕਿਵੇਂ ਡਿਜ਼ਾਈਨ ਕਰ ਸਕਦੇ ਹਾਂ।
ਠੀਕ ਹੈ। ਓਕੇ। ਹੂੰ, ਓਕੇ।
ਤਾਂ ਫਿਰ ਅਸੀਂ ਜਿਹੜਾ ਪਹਿਲਾ ਸ਼ੈੱਡ ਅਸੀਂ ਆਪਣਾ ਆਹ ਸ਼ੈੱਡ ਜਿਹੜਾ ਪਹਿਲਾਂ ਬਣਾਇਆ ਸੀਗਾ ਇਹ, ਹਾਂ, ਇਹ ਤੋਂ ਅਸੀਂ ਸ਼ੁਰੂ ਕੀਤਾ ਸੀਗਾ।
ਅੱਛਾ, ਇਹ ਬਣਾਇਆ ਸੀਗਾ ਪਹਿਲਾਂ, ਠੀਕ ਹੈ।
ਅਸੀਂ ਟੋਟਲ ਲਗਭਗ ਵੀ ਸਾਡਾ ਸਟਾਰਟਿੰਗ 'ਚ ਲੱਗਿਆ ਸੀਗਾ ਉਹਨਾਂ ਟਾਈਮਾਂ ਦੇ ਸੱਤ ਸਾਲ ਪਹਿਲਾਂ ਕਰਾਈਏ ਤਾਂ ਪੰਜ ਕੁ ਲੱਖ ਰੁਪਏ ਤੋਂ ਸਾਰਾ ਅਸੀਂ ਕੰਮ ਸ਼ੁਰੂ ਕਰ ਲਿਆ ਸੀਗਾ, ਪੰਜ ਛੇ ਲੱਖ ਤੋਂ।
ਇਹ ਬਾਈ ਫਿਰ ਜਿਹੜੇ ਪੈਸੇ ਲਾਏ ਸੀਗੇ ਇਹ ਕੋਈ ਸਬਸਿਡੀ ਦੇ ਅਧੀਨ ਸੀਗੇ, ਆਪ ਦੇ ਕੋਲੋਂ ਪਹਿਲਾਂ ਸਟਾਰਟ ਕੀਤਾ ਲਾ ਕੇ?
ਨਹੀਂ ਨਹੀਂ ਜੀ, ਦੇਖੋ ਅਸੀਂ ਹੁਣ ਵੀ ਅਸੀਂ ਰਿਕਮੈਂਡ ਨਹੀਂ ਕਰਦੇ ਕਿਸੇ ਨੂੰ ਕਿ ਤੁਸੀਂ ਲੋਨ ਦੇ ਚੱਕਰਾਂ 'ਚ ਪਾਓ।
ਹੂੰ,
ਅਸੀਂ ਆਪਦੇ ਇਨਵੈਸਟਮੈਂਟ ਸ਼ੁਰੂ ਕੀਤਾ ਸੀਗਾ ਕਿ ਦੇਖੋ ਜਿਹੜੇ ਆਪਦੇ ਤਜਰਬੇ ਅਸੀਂ ਹਮੇਸ਼ਾ ਲੋਕਾਂ ਨੂੰ ਉਹੀ ਦੱਸਦੇ ਹਾਂ।
ਸ਼ੁਰੂ ਕੀਤਾ। ਹੂੰ,
ਸਾਡੇ ਕੋਲ ਬਹੁਤ ਸਾਰੇ ਵੀਰ ਭਾਈ ਇੱਥੇ ਟ੍ਰੇਨਿੰਗ ਲਈ ਜਾਂ ਮੰਨ ਕੇ ਚੱਲੋ ਵੀ ਫਾਰਮ ਵਿਜ਼ਿਟ ਕਰਨ ਲਈ ਆਉਂਦੇ ਆ।
ਆਉਂਦੇ ਆ। ਠੀਕ ਹੈ।
ਦਿਨ ਦੇ ਵਿੱਚ ਕਦੇ ਦੋ ਜਣੇ ਆ ਗਏ, ਦਸ ਜਣੇ ਆ ਗਏ, ਕਦੇ ਪੰਜ ਆ ਗਏ।
ਹੂੰ
ਤਾਂ ਆਪਾਂ ਕਦੇ ਵੀ ਇਸ ਨੂੰ ਰਿਕਮੈਂਡ ਨਹੀਂ ਕੀਤਾ, ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਸੋਚ ਕੇ ਲਗਭਗ ਸੌ ਪਰਸੈਂਟ ਨਹੀਂ, ਆਪਾਂ ਕਹੀਏ ਨੱਬੇ ਪਰਸੈਂਟ ਲੋਕ ਕਿ ਲੋਨ ਦੇ ਚੱਕਰਾਂ 'ਚ ਉਲਝੇ ਪਏ ਆ ਕਿ ਹਾਂ ਯਾਰ ਲੋਨ ਲੈ ਕੇ ਫਾਰਮ ਕਰ ਲਈਏ, ਬਟ ਕਾਮਯਾਬ ਨਹੀਂ ਕਦੇ ਵੀ ਹੋ ਸਕਦੇ ਲੋਨ ਲੈ ਕੇ ਆਪਾਂ।
ਹੂੰ ਹੂੰ
ਸਾਡਾ ਨਿੱਜੀ ਤਜਰਬਾ ਹੈ ਸੱਤ ਸਾਲਾਂ।
ਠੀਕ ਹੈ। ਕੀ ਰੀਜਨ ਬਾਈ ਇਹਦਾ, ਕੀ ਰੀਜਨ ਮੰਨਦੇ ਆ ਜੇ ਆਪਾਂ ਵੀ ਕਾਮਯਾਬ ਲੋਨ ਤੇ ਨਹੀਂ? ਹੁਣ ਕਹਿੰਦੇ ਵੈਸੇ ਤਾਂ ਆਪਾਂ ਕਹਿੰਦੇ ਸਬਸਿਡੀ ਚੰਗੀ ਮਿਲਦੀ ਆ, ਲੋਨ ਲੈ ਕੇ ਯਾਰ ਕਰ ਲਗੇ ਤਾਂ ਲੋਨ ਦੇ ਵਿੱਚ ਕੋਈ ਘਾਟਾ ਵਾਧਾ ਬੀਮੇ 'ਚ ਜੇ ਕੋਈ ਘਾਟਾ ਪੈਂਦਾ ਤਾਂ ਬੀਮੇ 'ਚ ਪੂਰਾ ਹੋ ਜਾਂਦਾ।
ਹੂੰ ਹੂੰ
ਤੁਸੀਂ ਕਿਉਂ ਇਹ ਕਰੋ?
ਦੇਖੋ, ਜੇ ਆਪਾਂ ਮਸ਼ੀਨਰੀ ਦੀ ਗੱਲ ਕਰੀਏ ਕਿ ਆਪਾਂ ਲੋਹੇ ਵਾਲੀ ਚੀਜ਼ ਲੈ ਰਹੇ ਹਾਂ, ਠੀਕ ਹੈ, ਟਰੈਕਟਰ ਕੋਈ ਮਸ਼ੀਨ ਲੈ ਰਹੇ ਹਾਂ, ਦੇਖੋ ਉੱਥੇ ਆਪਾਂ ਸਬਸਿਡੀਆਂ ਮੈਟਰ ਕਰਦੇ ਕਿ ਆਪਾਂ ਲੋਨ ਲੈ ਕੇ ਕਰ ਲਿਆ, ਕਿਉਂਕਿ ਉਹ ਚੀਜ਼ ਦਾ ਕੋਈ ਨੁਕਸਾਨ ਨਹੀਂ, ਆਪਾਂ ਨੂੰ ਆਪਣੇ ਕੋਲੇ ਖੜੀ ਆ।
ਹੂੰ ਹੂੰ ਨੁਕਸਾਨ ਨਹੀਂ। ਠੀਕ ਹੈ।
ਔਰ ਦੂਜੀ ਚੀਜ਼ ਦੇਖਿਆ ਆਪਾਂ ਇਹ ਲਾਈਵ ਸਟਾਕ ਹੈ, ਠੀਕ ਹੈ, ਸਾਹ ਵਾਲੀ ਚੀਜ਼ ਹੈ, ਠੀਕ ਹੈ।
ਹੂੰ
ਅੱਜ ਕੱਲ੍ਹ ਇਨਸਾਨਾਂ ਦਾ ਨਹੀਂ ਪਤਾ, ਦੇਖੋ ਕੁਛ ਵੀ ਹੋ ਸਕਦਾ ਕਿਸੇ ਟਾਈਮ 'ਚ, ਹੈ ਨਾ।
ਓਕੇ।
ਤਾਂ ਦੇਖੋ ਇੱਕ ਦੂਜੀ ਗੱਲ ਤਜਰਬਾ ਹੁੰਦਾ ਗਾ। ਦੇਖੋ ਲਾਈਵ ਸਟਾਕ ਨੂੰ ਸੰਭਾਲਣਾ, ਉਹਦੀ ਕੇਅਰ ਕਰਨੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਇੱਕ ਮਜ਼ਾਕ ਆਮ ਜਿਹੀ ਗੱਲ ਨਹੀਂ ਕਿ ਲੋਕ ਕਹਿੰਦੇ ਕਿ ਬੱਕਰੀਆਂ ਤਾਂ ਹੈਗੀਆਂ ਕਿੱਡੀ ਕੁ ਵੱਡੀ ਗੱਲ ਹੈ, ਪਾਲ ਲਾਂਗੇ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ ਹੂੰ
ਪਰ ਜਦੋਂ ਫਾਰਮ 'ਚ ਆਉਂਦੀਆਂ ਇਹ, ਉਦੋਂ ਪਤਾ ਲੱਗਦਾ ਬੰਦੇ ਨੂੰ ਵੀ ਪਾਲਣੀ ਕਿਵੇਂ ਹੈ।
ਬਾਈ ਸੰਦੀਪ, ਕੀ ਕੀ ਦਿੱਕਤਾਂ ਮੇਨ ਜਿਹੜੀਆਂ ਜ਼ਰੂਰ ਦੱਸੋ ਨਾ, ਕੀ ਦਿੱਕਤਾਂ ਮੇਨ ਆਉਂਦੀਆਂ ਕੀ ਹੈ ਇਹ ਬਿਮਾਰੀ ਤੇ ਲਾ ਲਗੇ ਜੇ ਆਪਾਂ?
ਦਿੱਕਤਾਂ ਬਈ ਦੇਖੋ, ਇੱਕ ਤਾਂ ਐਂ ਵੀ ਦੇਖੋ ਨਵਾਂ ਫਾਰਮਰ ਹੈ, ਤੁਸੀਂ ਜਿਹੜਾ ਲੋਨ ਲੈ ਕੇ ਮੰਨ ਲਓ ਕਰਦਾ ਪੰਜਾਹ ਸੌ ਬੱਕਰੀ ਦਾ ਕੰਮ ਸ਼ੁਰੂ ਕਰਦਾ ਹੈਗਾ, ਤਾਂ ਉਹਦੇ ਵਿੱਚ ਦੇਖੋ ਇਹ ਚੀਜ਼ ਹੈਗੀ ਵੀ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਦਿੱਕਤ ਆਉਂਦੀ ਹੈ ਪਰਚੇਜ਼ਿੰਗ ਵੇਲੇ, ਕਿ ਇਹ ਮਾਰਕੀਟ ਦੇ ਵਿੱਚ ਠੱਗ ਲੋਕ ਸਭ ਤੋਂ ਪਹਿਲਾਂ ਟੱਕਰਦੇ ਆਪਾਂ ਨੂੰ, ਇਮਾਨਦਾਰ ਬੰਦੇ ਬਾਅਦ 'ਚ ਟੱਕਰਨਗੇ।
ਹੂੰ ਓਕੇ। ਹਰੇਕ ਕੰਮ 'ਚ ਹੀ ਹੈ ਬਈ ਇਹ ਚੀਜ਼, ਹਨਾ? ਹਾਂ। ਹੂੰ
ਹੁਣ ਦੇਖੋ ਤੁਹਾਨੂੰ ਉੱਥੇ ਕਿਸੇ ਨੇ ਚੋਪੜਤੀਆਂ ਤੁਹਾਨੂੰ ਦਸ ਵੀਹ ਬੱਕਰੀਆਂ, ਠੀਕ ਹੈ, ਦੇਸੀ ਲੈ ਕੇ ਵੀ ਇਹ ਤੋਂ ਅਸਲੀ ਓਰੀਜਨਲ ਬੀਟਲ ਦੇ, ਤੁਹਾਨੂੰ ਤਾਂ ਪਤਾ ਨਹੀਂ ਪਛਾਣ ਕਿਵੇਂ ਹੈ।
ਹੂੰ ਨਹੀਂ ਪਤਾ ਵੀ ਮੈਨੂੰ ਜਿਵੇਂ, ਹਾਂ,
ਪਛਾਣ ਉਦੋਂ ਆਊਗੀ ਜਦੋਂ ਆਪਾਂ ਧੱਕੇ ਖਾ ਖਾ ਕੇ ਕਦੇ ਇੱਕ ਬੱਕਰੀ ਲਵਾਂਗੇ, ਕਦੇ ਦੋ ਲਵਾਂਗੇ, ਕਦੇ ਤਿੰਨ ਲਵਾਂਗੇ, ਠੀਕ ਹੈ, ਉਦੋਂ ਪ੍ਰੈਕਟੀਕਲ ਆਊਗਾ।
ਪ੍ਰੈਕਟੀਕਲ ਵਿੱਚ ਆ ਕੇ। ਹੂੰ
ਸਭ ਤੋਂ ਪਹਿਲੀ ਗੱਲ ਫਾਰਮਰ ਦਾ ਧੋਖਾ ਹੁੰਦਾ ਪਰਚੇਜ਼ਿੰਗ ਵੇਲੇ ਹੋਇਆ, ਜਦੋਂ ਬੱਕਰੀਆਂ ਖਰੀਦ ਕੇ ਉਹ ਫਾਰਮ ਦੇ ਵਿੱਚ ਪਾਉਂਦਾ ਉਦੋਂ ਹੀ ਰਗੜਿਆ ਜਾਂਦਾ।
ਓਕੇ।
ਸਾਡੇ ਕੋਲ ਬਥੇਰੇ ਸਾਰੇ ਕੇਸ ਆਉਂਦੇ, ਬਹੁਤ ਸਾਰੇ ਲੋਕਾਂ ਕੋਲ ਲਿਸਟਾਂ ਪਈਆਂ ਸਾਡੇ ਕੋਲ ਵੀ ਆਹ ਬਿਨਾਂ ਨਾਲ ਜਿਹਨਾਂ ਨਾਲ ਹੋਊਗਾ ਜੀ, ਠੀਕ ਹੈ, ਅੱਜ ਫਾਰਮ ਬੰਦ ਨੇ ਵਿਚਾਰਿਆਂ ਦੇ।
ਜਿਨ੍ਹਾਂ ਨਾਲ ਬਾਈ ਠੱਗੀਆਂ ਵੱਜੀਆਂ। ਓਕੇ।
ਪਰ ਉਹ ਆਪਾਂ ਕਹਿੰਦੇ ਲੋਕ ਜਿਹੜੇ ਮਾਲ ਦਿੰਦੇ ਉਹਨਾਂ ਦੇ ਵੀ ਆਪਾਂ ਇਹ ਚੀਜ਼ ਕਹਿਣਾ ਚਾਹੁੰਦੇ ਵੀ ਤੁਸੀਂ ਮਾੜੀ ਗੱਲ ਹੈ ਇਹ ਚੀਜ਼, ਹੈ ਨਾ, ਇਹ ਚੀਜ਼ਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਸੌ ਬੰਦਾ ਸੋਚ ਲੈ ਕੇ ਆਪਦੇ ਸੁਪਨੇ ਲੈ ਕੇ ਕੰਮ ਨੂੰ ਸ਼ੁਰੂ ਕਰਨ ਦੀ ਸੋਚਦਾ, ਪਰ ਕਿਸੇ ਨੂੰ ਗਲਤ ਗਾਈਡ ਨਾ ਕਰੋ ਕਦੇ ਵੀ।
ਮਾੜੀ ਗੱਲ ਆ। ਹੂੰ ਠੀਕ ਹੈ। ਹੂੰ ਬਾਈ ਸੰਦੀਪ, ਮੰਨ ਕੇ ਚਲੋ ਜਿਹੜਾ ਅੱਜ ਇਹ ਫਾਰਮ ਤੁਸੀਂ ਸ਼ੁਰੂ ਕਰ ਲਿਆ ਹਨਾ, ਇਹ ਕਿੰਨੀ ਜਗ੍ਹਾ 'ਚ ਹੁਣ ਤਿਆਰ ਕੀਤਾ ਫਾਰਮ?
ਹੂੰ ਇਹ ਸਾਡਾ ਜਿਹੜਾ ਹੈਗਾ ਟੋਟਲ ਦੋ ਕਨਾਲਾਂ ਜਗ੍ਹਾ ਹੈਗੀ।
ਦੋ ਕਨਾਲਾਂ।
ਹਾਂ, ਸਭ ਤੋਂ ਪਹਿਲਾਂ ਆਹ ਫਾਰਮ ਬਣਾਇਆ ਸੀਗਾ, ਫਿਰ ਸਾਡੇ ਕੋਲ ਨਗ ਵੱਧ ਗਏ, ਅਸੀਂ ਜਾਨਵਰ ਵਧਾ ਲਏ, ਫਿਰ ਅਸੀਂ ਆਹ ਸ਼ੈੱਡ ਡਿਜ਼ਾਈਨ ਕੀਤਾ।
ਠੀਕ ਹੈ। ਹੂੰ
ਉਸ ਤੋਂ ਬਾਅਦ ਅਸੀਂ ਆਪਦਾ ਇਹਦੀ ਛੱਤ ਜਿਹੜੀ ਕੱਚੀ ਪਾਈ ਹੋਈ ਆ ਅਸੀਂ, ਠੀਕ ਹੈ।
ਠੀਕ। ਅੱਛਾ, ਇਹ ਮੈਂ ਵੇਖਿਆ ਸੀ ਬਾਂਸ ਤੇ ਸਾਰਾ ਉਹੀ ਚੱਲ ਰਿਹਾ ਹਨਾ।
ਹਾਂ, ਇਹਦਾ ਥੋੜ੍ਹਾ ਬੈਨੀਫਿਟ ਜ਼ਿਆਦਾ ਨੇ, ਗਰਮ ਰਹਿੰਦੀ ਹੈ ਸਰਦੀਆਂ 'ਚ ਵਧੀਆ ਇਹ, ਠੀਕ ਹੈ।
ਠੀਕ ਹੈ।
ਅਤੇ ਇਸ ਤਰੀਕੇ ਨਾਲ ਪਹਿਲੀ ਪਰਚੇਜਿੰਗ 'ਚ ਹੋ ਗਿਆ।
ਹੂੰ
ਬਾਕੀ ਦੂਜਾ ਵੀ ਜਦੋਂ ਮੈਨੇਜਮੈਂਟ ਬੰਦਾ ਸਿੱਖੂਗਾ, ਸਾਂਭ ਸੰਭਾਲ ਇਹਨਾਂ ਦੀ ਕਰਨੀ ਸਿੱਖਦਾ ਨਹੀਂ ਜਿੰਨਾ ਚਿਰ, ਕਿਉਂਕਿ ਆਪਾਂ ਸਿੱਖ ਸਕਦੇ ਹਾਂ ਘੱਟ ਬੱਕਰੀਆਂ ਤੋਂ। ਹੁਣ ਸੌ ਬੱਕਰੀ ਤੁਹਾਡੇ ਸਾਹਮਣੇ ਖੜ੍ਹੀ, ਇੱਕ ਨਵਾਂ ਬੰਦਾ, ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਕਿਹੜੀ ਬੱਕਰੀ ਬਿਮਾਰ ਆਪਣੀ ਅਤੇ ਕਿਹੜੀ ਸਹੀ ਹੈ, ਉਹ ਪਹਿਚਾਣ ਨਹੀਂ ਕਰ ਸਕਦੇ ਉਹਦੀ।
ਥੋੜ੍ਹੀਆਂ ਤੋਂ। ਹੂੰ ਓਕੇ।
ਠੀਕ ਹੈ, ਤਾਂ ਉਹ ਚੀਜ਼ ਹੁੰਦੀ ਹੈ।
ਹੁਣ ਬਾਈ ਕਿੰਨੀਆਂ ਬੱਕਰੀਆਂ ਇਸ ਟਾਈਮ?
ਸਾਡੇ ਕੋਲ ਹੈਗੀ ਆ ਵੀ ਸੌ ਸਵਾ ਕੁ ਸੌ ਹੁਣ ਬੱਕਰੀ ਫਾਰਮ ਦੇ ਵਿੱਚ ਇਸ ਟਾਈਮ ਹੈਗੀ ਆ।
ਹੂੰ।
ਗਰਮੀ ਦੇ ਵਿੱਚ ਥੋੜ੍ਹਾ ਅਸੀਂ ਨਗ ਵਧਾ ਲਾਣੇ ਹੁੰਦੇ ਆ।
ਠੀਕ ਹੈ।
ਬਾਕੀ ਸੇਲ ਪਰਚੇਜ਼ ਦਾ ਸਾਡਾ ਟ੍ਰੇਡਿੰਗ ਚੱਲੀ ਜਾਂਦਾ ਰਹਿੰਦਾ ਕੰਮ, ਕੋਈ ਆ ਗਿਆ ਵਿੱਚੋਂ ਬਾਗੀਆਂ ਦਸ ਲੈ ਗਿਆ ਕੋਈ ਵੀਰ ਭਾਈ, ਤਾਂ ਇਸ ਤਰੀਕੇ ਨਾਲ ਚੱਲਦਾ ਰਹਿੰਦਾ ਜੀ ਕੰਮ।
ਕੈਮਰਾ ਉਹ ਬਾਈ ਪਤਾ ਲੱਗਿਆ ਸੀਗਾ ਵੀ ਤੁਸੀਂ ਬਾਹਰ ਵੀ ਭੇਜੀਆਂ ਬੱਕਰੀਆਂ ਆਪਣੇ ਇੰਡੀਆ ਤੋਂ।
ਹਾਂ, ਉਹ ਸਾਡੇ ਕੋਲ ਆਈ ਸੀ ਆਫਰ। ਦੇਖੋ ਅਸੀਂ ਹੋ ਗਏ ਉਹਨੂੰ ਕਾਫੀ ਸਾਲ ਲੋਕਡਾਊਨ ਤੋਂ ਪਹਿਲਾਂ ਤੇ ਲੋਕਡਾਊਨ ਤੋਂ ਬਾਅਦ ਦੇ ਵਿੱਚ ਦੋ ਸਾਡੀਆਂ ਜਿਹੜੀਆਂ ਯੂਨਿਟਾਂ ਗਈਆਂ ਸੀਗੀਆਂ, ਸੌ ਬੱਕਰੀ, ਹਾਂ, ਸੌ ਬੱਕਰੀ ਭੇਜੀ ਸੀ ਇੱਥੋਂ ਲੈ ਕੇ ਬੀਟਲ ਵੀਅਤਨਾਮ ਦੇ ਵਿੱਚ।
ਹੂੰ ਹੂੰ ਬੀਟਲ ਦੀਆਂ? ਠੀਕ ਹੈ, ਵੀਅਤਨਾਮ ਦੇ ਵਿੱਚ।
ਹਾਂ
ਤੇ ਜੇ ਬਾਈ ਅੱਜ ਗੱਲ ਕਰੀਏ ਬਾਈ ਰਾਜਪ੍ਰੀਤ ਨਾਲ, ਤੁਸੀਂ ਤੁਹਾਡੇ ਹਨਾ ਪੂਰਾ ਸਾਥ ਦਿੰਦਾ ਫਿਰ?
ਹਾਂ ਬਾਈ ਜੀ, ਬਿਲਕੁਲ ਸਾਥ ਫੇਰ ਹੀ ਚੱਲਦਾ ਜੀ ਕੰਮ।
ਤੇ ਤੁਸੀਂ ਦੋਨੇ ਵਿੱਚ ਹੀ ਹੁੰਦੇ ਆ ਕਿ ਬੰਦੇ ਰੱਖੇ ਹੋਏ ਆ ਕਿ ਨਾਲ?
ਨਹੀਂ, ਬੰਦੇ ਹੈਗੇ ਆ, ਦੋ ਬੰਦੇ ਰੱਖੇ ਹੋਏ ਆ ਅਸੀਂ, ਸਾਡੇ ਭਰਾਵਾਂ ਨਾਲ ਦੇ ਬੰਦੇ ਆ, ਵਧੀਆ ਕੰਮ ਕਰਦੇ ਆ।
ਅੱਛਾ, ਕੰਮ ਕਰਦੇ ਆ
ਪਰ ਜਿਹੜਾ ਮੈਡੀਸਨ ਹੈ, ਟਰੀਟਮੈਂਟ ਸਾਰਾ ਉਹ ਅਸੀਂ ਖੁਦ ਕਰਦੇ ਆ, ਬੱਕਰੀਆਂ ਦਾ ਆਪ ਹੀ ਕਰਦੇ ਆ।
ਸਾਰਾ।
ਜੇ ਮੈਂ ਨਾ ਇੱਥੇ ਹੋਵਾਂ ਤਾਂ ਰਾਜਪ੍ਰੀਤ ਇੱਥੇ ਹੁੰਦਾ, ਜੇ ਨਾ ਹੋਵੇ ਤਾਂ ਮੈਂ ਹੁੰਦਾ।
ਠੀਕ ਹੈ, ਇੱਕ ਜਣਾ ਤੁਹਾਡੇ ਦੋਵਾਂ ਚੋਂ ਜਾਣੀ ਕਿ ਹੁੰਦਾ ਹੀ ਹੈ, ਕੋਸ਼ਿਸ਼ ਤਾਂ ਕਰਦੇ ਆ ਵੀ ਦੋਨੇ ਬਾਈ ਹੁੰਦੇ।
ਬਸ ਜੀ, ਹਾਂ, ਇਹ ਚੀਜ਼ ਦਾ ਫਾਇਦਾ ਆਪਾਂ ਨੂੰ। ਹਾਂ।
ਠੀਕ ਹੈ। ਤਾਂ ਬਾਈ ਆਉਣ ਵਾਲੀ ਜਿਹੜੀ ਹੁਣ ਨੌਜਵਾਨ ਪੀੜ੍ਹੀ ਆ, ਮੰਨ ਕੇ ਚੱਲੋ ਹਨਾ, ਕੁਛ ਤਾਂ ਹੁਣ ਮੈਂ ਦੇਖਿਆ ਨਾ ਆਪਣੀ ਟ੍ਰੇਨਿੰਗ ਤੁਸੀਂ ਵੀ ਕਰਦੇ ਬਾਈ, ਬਰਾੜ ਵੀ ਆਪਣੇ ਬਠਿੰਡੇ ਵਾਲੇ ਹਨਾ, ਰਾਜਵੀਰ ਦਿੰਦੇ ਆ ਟ੍ਰੇਨਿੰਗ ਹਨਾ।
ਹੂੰ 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 ਹੂੰ।
ਟ੍ਰੇਨਿੰਗ ਦੇ ਵਿੱਚ ਨੌਜਵਾਨ ਮੁੰਡੇ ਕਾਫੀ ਆ, ਸਰਕਾਰੀ ਜੋਬਾਂ ਵਾਲੇ ਦਿੰਦੇ ਆ। ਕਿਵੇਂ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਇਸ ਕਿੱਤੇ 'ਚ ਆਉਣਾ ਚਾਹੀਦਾ ਪੂਰਾ ਖੁੱਲ੍ਹ ਕੇ ਅੱਗੇ, ਵਧੀਆ ਕਿੱਤਾ ਜਿਹੜੇ ਹਿਸਾਬ ਨਾਲ ਤੁਸੀਂ ਹੁਣ ਬਾਹਰ ਵੀ ਦੱਸੀਆਂ?
ਨਹੀਂ ਦੇਖੋ, ਟ੍ਰੈਂਡਿੰਗ ਚੱਲ ਰਿਹਾ ਬਿਜ਼ਨਸ ਜੀ ਇਹ, ਠੀਕ ਹੈ, ਆਉਣਾ ਚਾਹੀਦਾ।
ਹੂੰ
ਇੱਕ ਨਵੀਂ ਜਨਰੇਸ਼ਨ ਨਵੀਂ ਸੋਚ ਦੇ ਨਾਲ ਕੰਮ ਕਰਦੀ ਹੈ। ਜਿਵੇਂ ਸਾਡੇ ਵਰਗੇ ਹੁਣ ਅਸੀਂ ਸੀਗੇ, ਪੜ੍ਹ ਲਿਖ ਕੇ ਅਸੀਂ ਇਸ ਨੂੰ ਕੀਤਾ, ਤਾਂ ਸਾਡਾ ਤਾਂ ਕੰਮ ਕਰਨ ਦਾ ਢੰਗ ਸੀ, ਤਰੀਕਾ ਸੀ ਥੋੜ੍ਹਾ ਜਿਹਾ ਹੋਰ ਸੀਗਾ, ਵੱਖਰਾ ਸੀ ਦੂਸਰਿਆਂ ਨਾਲੋਂ, ਹੈ ਨਾ।
ਹੂੰ ਓਕੇ।
ਤਾਂ ਅਸੀਂ ਉਸ ਤਰੀਕੇ ਲਾਈਨ ਵੱਲ ਬਿਜ਼ਨਸ ਨੂੰ ਲੈ ਗਏ, ਹੈ ਨਾ, ਵੀ ਜਿਵੇਂ ਇੱਕ ਨੋਰਮਲ ਬੰਦੇ ਕਰਦੇ ਆ, ਬੱਕਰੀ ਪਾਲਣ ਲੋਕ ਸ਼ੁਰੂ ਤੋਂ ਕਰਦੇ ਆ ਰਹੇ ਆ, ਤਾਂ ਉਹ ਉਸ ਤਰੀਕੇ ਨਾਲ ਵੀ ਕਰ ਰਹੇ ਆ, ਠੀਕ ਹੈ।
ਹੂੰ ਘਰੇ ਰੱਖ ਲੈਂਦੇ ਆਪਾਂ। ਹੁਣ ਹੂੰ
ਦੇਖੋ ਸਾਰੇ ਫਰਕ ਸੋਚ ਦਾ ਹੁੰਦਾ। ਜੇ ਆਪਾਂ ਵਧੀਆ ਕਿਤੇ ਬਾਹਰ ਅੰਦਰ ਪੜ੍ਹੇ ਲਿਖੇ ਤਾਂ ਆਪਣੀ ਸੋਚ ਉਸ ਤਰੀਕੇ ਦੀ ਬਣੂਗੀ, ਚਾਹੇ ਆਪਾਂ ਕੋਈ ਬਿਜ਼ਨਸ ਕਰ ਲਈਏ ਜਾਂ ਕੁਛ ਵੀ ਕਰ ਲਈਏ, ਆਪਾਂ ਉਹਨੂੰ ਉਸ ਰਾਹ ਵੱਲ ਲਈ ਜਾਵਾਂਗੇ, ਮੱਲੋ ਮੱਲੀ ਚਲਾ ਜਾਂਦਾ ਕੰਮ।
ਹੂੰ ਠੀਕ ਹੈ।
ਤਾਂ ਉਸ ਤਰੀਕੇ ਨਾਲ ਨੌਜਵਾਨ ਨੂੰ ਵਧੀਆ ਚੀਜ਼ ਹੈ, ਸਿਸਟਮ ਹੈ। ਹੁਣ ਦੇਖੋ ਬਾਹਰ ਅੰਦਰ ਵੀ ਜਾਈ ਜਾਂਦੇ ਆ ਲੋਕ ਬਾਹਰ, ਠੀਕ ਹੈ।
ਹੂੰ
ਅੱਜ ਕੱਲ੍ਹ ਤੁਹਾਨੂੰ ਕੈਨੇਡਾ ਦੀ ਫੀਸ ਵੀ ਪੈਂਤੀ ਲੱਖ ਹੋ ਗਈ।
ਹਾਂ, ਹੁਣ ਤਾਂ ਬਈ ਜੀ ਐਸ ਟੀ ਵਧਾਤੀ ਹੈ ਨਾ।
ਹਾਂ ਠੀਕ ਹੈ, ਤਾਂ ਦੇਖੋ ਉਹਦੇ ਨਾਲੋਂ ਚੰਗਾ ਤਾਂ ਜੇ ਆਪਾਂ ਪੰਜ ਸਾਲ ਇਹ ਇੱਥੇ ਲਾ ਲਈਏ ਆਪਾਂ ਡਟ ਕੇ ਆਪਦੇ, ਤਾਂ ਬਹੁਤ ਚੰਗਾ ਬਿਜ਼ਨਸ ਆਪਾਂ ਸਟੈਂਡ ਕਰ ਸਕਦੇ ਹਾਂ ਆਪਦੇ ਦਮ ਦੇ ਉੱਪਰ।
ਹੂੰ ਬਾਈ ਸੰਦੀਪ ਜੀ, ਹੁਣ ਮੰਨ ਕੇ ਹਰਿਆਣੇ ਦੀ ਗੱਲ ਕਰੀਏ ਤਾਂ ਹੋਰ ਵੀ ਬਹੁਤ ਆਪਣੇ ਫਾਰਮ ਹੈਗੇ ਆ ਕਿ ਪਹਿਲ ਤੁਸੀਂ ਪਹਿਲ ਤਾਂ ਤੁਸੀਂ ਕੀਤੀ ਸੀ ਐਵੇਂ?
ਨਹੀਂ, ਪਹਿਲ 'ਤੇ ਤਾਂ ਸਾਡੇ ਕੋਲ ਸਾਡਾ ਫਾਰਮ ਹੀ ਸੀਗਾ ਮੈਂ, ਕਿਉਂਕਿ ਕਿ ਸਾਡੇ ਗਰੁੱਪ ਦੇ ਵਿੱਚ ਅਗਰ ਆਪਾਂ ਆਲ ਓਵਰ ਇੰਡੀਆ ਦੀ ਗੱਲ ਕਰੀਏ ਤਾਂ ਸਾਥੋਂ ਪੰਦਰਾਂ ਸਾਲ ਪੁਰਾਣੇ ਫਾਰਮਰ ਹੀ ਬੈਠੇ ਆ, ਜਿਹੜੇ ਕਿ ਬਹੁਤ ਚੰਗੇ ਤਰੀਕੇ ਨਾਲ ਫਾਰਮ ਕਰ ਰਹੇ, ਲੇਕਿਨ ਅਦਰ ਸਟੇਟਾਂ ਦੇ ਵਿੱਚ ਨੇ ਉਹ।
ਫਾਰਮ ਹੀ ਸੀਗਾ। ਹੂੰ ਬੈਠੇ ਆ ਆਪਣੇ ਅਦਰ ਸਟੇਟਾਂ ਦੇ ਵਿੱਚ ਹੈਗੇ ਆ।
ਇੱਧਰ ਪੰਜਾਬ ਹਰਿਆਣੇ ਦੀ ਗੱਲ ਕਰੀਏ ਤਾਂ ਇੱਧਰ ਕੋਈ ਨਹੀਂ ਗਾ।
ਅੱਜ ਤਾਂ ਤੁਹਾਡਾ ਫਾਰਮ ਹੀ ਠੀਕ ਹੈ।
ਸਭ ਤੋਂ ਜਿਹੜੇ ਪੁਰਾਣਾ ਫਾਰਮ ਆ ਉਹ ਸਾਡਾ ਹੀ ਸੀਗਾ, ਇਹ ਸ਼ੁਰੂ ਕੀਤਾ ਸੀਗਾ ਉਦੋਂ।
ਠੀਕ ਹੈ ਦਰਸ਼ਕੋ, ਆਪਣੇ ਨਾਲ ਬਾਈ ਸੰਦੀਪ ਸੀਗਾ ਤੇ ਬਾਈ ਆਪਾਂ ਰਾਜਪ੍ਰੀਤ ਨਾਲ ਵੀ ਗੱਲ ਕਰਦੇ ਹਾਂ।
ਠੀਕ ਹੈ ਜੀ।
ਬਾਈ ਬਹੁਤ ਬਹੁਤ ਧੰਨਵਾਦ।
ਜੀ।
ਤੇ ਕੋਈ ਦਿੱਕਤ ਤਾਂ ਨਹੀਂ ਆਈ ਬਾਈ ਇਹ ਤੋਂ ਬਾਅਦ ਜਦੋਂ ਰਲ ਕੇ ਕੰਮ ਸ਼ੁਰੂ ਕੀਤਾ?
ਨਹੀਂ ਨਹੀਂ, ਇੱਦਾਂ ਦੀ ਕੋਈ ਵੀ ਦਿੱਕਤ ਨਹੀਂ ਹੈ। ਦੇਖੋ, ਜੇ ਆਪਾਂ ਪਾਰਟਨਰਸ਼ਿਪ ਦੇ ਵਿੱਚ ਕੰਮ ਕਰਦੇ ਹਾਂ ਨਾ, ਤਾਂ ਆਪਣੀ ਬੌਂਡਿੰਗ ਵਧੀਆ ਹੋਣੀ ਚਾਹੀਦੀ ਹੈ, ਆਪਸੀ ਰਿਲੇਸ਼ਨ ਵਧੀਆ ਹੋਣੇ ਚਾਹੀਦੇ ਹੈਗੇ, ਜਿਵੇਂ ਕਿ ਆਪਣਾ ਵਾਰਤਾਲਾਪ ਹੈ, ਠੀਕ ਹੈ, ਆਪਸ ਮੇਂ ਵਧੀਆ ਹੋਣਾ ਚਾਹੀਦਾ।
ਹੂੰ ਹੂੰ ਓਕੇ। ਹੂੰ ਹੂੰ
ਤਾਂ ਫਿਰ ਕਿਤੇ ਵੀ ਮਤਲਬ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ ਕੰਮ ਦੇ ਵਿੱਚ, ਕਿਉਂਕਿ ਅਲੱਗ-ਅਲੱਗ ਬੰਦੇ ਦੀ ਕੋਈ ਨਾ ਕੋਈ ਦੇਖੋ ਸਟਰੈਂਥ ਹੁੰਦੀ ਹੈਗੀ, ਪਕੜ ਹੁੰਦੀ ਹੈਗੀ ਤਾਂ ਕੰਮ ਕਰਨ ਦੀ।
ਹੂੰ ਤਕੜੇ ਹੁੰਦੇ। ਹੂੰ
ਤਾਂ ਹੁਣ ਜਿਵੇਂ ਸਾਡੇ ਦੇ ਵਿੱਚ ਕੀ ਹੈਗੇ, ਇਹ ਚੀਜ਼ ਹੈਗੀ ਹੈਗੀ ਕਿ ਜੇ ਮੈਂ ਇੱਥੇ ਹੁੰਦਾ ਹੈਗਾ ਤਾਂ ਸਾਰਾ ਮੈਂ ਸੇਲ ਪਰਚੇਜਿੰਗ ਦਾ, ਬਰੀਡ ਦਾ ਮੈਂ ਚੀਜ਼ ਦੇਖਦਾ, ਇੱਥੇ ਮੈਨੇਜਮੈਂਟ ਦਾ ਕੰਮ ਹੈਗਾ।
ਹੂੰ ਦੇਖ ਲੈਂਦੇ ਆ, ਮੈਨੇਜਮੈਂਟ ਦਾ। ਹੂੰ
ਸੰਦੀਪ ਨੂੰ ਜਿਵੇਂ ਕੋਈ ਕੰਮ ਹੁੰਦਾ ਹੈਗਾ ਤਾਂ ਉੱਪਰਲਾ ਕੰਮ ਸੰਭਾਲ ਲੈਂਦਾ ਹੈਗਾ, ਠੀਕ ਹੈ।
ਸਾਂਭ ਲੈਂਦੇ ਆ।
ਜਿਵੇਂ ਕਿ ਅਸੀਂ ਸੋਸ਼ਲ ਮੀਡੀਆ ਅਕਾਊਂਟ ਚਲਾਉਂਦੇ ਹੈਗੇ ਤਾਂ ਉਸ ਤਰ੍ਹਾਂ ਦਾ ਅਕਾਊਂਟ ਦਾ ਕੰਮ ਹੋ ਗਿਆ ਸਾਡਾ, ਹੈ ਨਾ।
ਠੀਕ ਹੈ। ਹੂੰ, ਹਰ ਤਰ੍ਹਾਂ ਦਾ ਕੰਮ ਤੁਸੀਂ ਵੰਡੇ ਹੋਏ ਆ।
ਵੰਡੇ ਹੋਏ ਹੈਗੇ, ਤੇ ਜੇ ਵੰਡ ਕੇ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਕੋਈ ਵੀ ਮਤਲਬ ਹੈ ਦਿੱਕਤ ਪਰੇਸ਼ਾਨੀ ਆਉਂਦੀ ਨਹੀਂ ਗੀ।
ਤਾਂ ਆਉਂਦੀ ਨਹੀਂ ਗੀ।
ਤਾਂ ਨਵੇਂ ਬੰਦੇ ਵੀ ਜਿਵੇਂ ਹੁਣ ਕੰਮ ਕਰਨਾ ਚਾਹੁੰਦੇ ਹੈਗੇ, ਇਹਦੇ ਵਿੱਚ ਪਲੱਸ ਪੁਆਇੰਟ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਹੈਗਾ ਵੀ ਆਪਾਂ ਜਿਵੇਂ ਹੁਣ ਪਾਰਟਨਰਸ਼ਿਪ ਦੇ ਵਿੱਚ ਜੋ ਕੰਮ ਕਰਦੇ ਹਾਂ ਤਾਂ ਆਪਣੇ ਕੋਲੇ ਹਰ ਚੀਜ਼ ਦਾ ਦੇਖੋ ਲੋਡ ਕੰਮ ਘੱਟ ਜਾਂਦਾ ਹੈਗਾ, ਕੰਮ ਦਾ ਲੋਡ ਘੱਟ ਜਾਂਦਾ ਹੈਗਾ।
ਹੂੰ ਹੂੰ ਹੂੰ
ਜੇ ਆਪਾਂ ਆਪਣੀ ਪਰਸਨਲ ਕੋਈ ਇਨਵੈਸਟਮੈਂਟ ਕਰਨੀ ਹੈਗੀ, ਜੇ ਇਕੱਲਾ ਬੰਦਾ ਅੱਜ ਦੇਖੋ ਰਿਸਕ ਲੈਂਦਾ ਹੈਗਾ ਕੋਈ ਵੀ ਧੰਦੇ ਨੂੰ ਲੈ ਕੇ, ਤਾਂ ਉਹ ਇਕੱਲੇ ਦੇ ਉੱਪਰ ਆ ਜਾਂਦਾ ਸਾਰਾ ਬੋਝ।
ਹੂੰ ਹੂੰ
ਦੇ ਉਹ ਚੀਜ਼ ਦੇ ਵਿੱਚ ਆਪਾਂ ਪਾਰਟਨਰਸ਼ਿਪ ਦੇ ਵਿੱਚ ਕਰਦੇ ਹਾਂ, ਦੋ ਜਾਣੇ ਆ, ਚਾਰ ਜਾਣੇ ਆ, ਤਾਂ ਉਹ ਆਪਾਂ ਨੂੰ ਦੇਖੋ ਉਹ ਚੀਜ਼ ਦਾ ਰਿਸਕ ਵੀ ਆਪਣਾ ਡਿਵਾਈਡ ਹੋ ਜਾਂਦਾ ਹੈਗਾ, ਘੱਟ ਜਾਂਦਾ।
ਘੱਟ ਜਾਂਦਾ, ਵੰਡਿਆ ਜਾਂਦਾ। ਹੂੰ ਹੂੰ
ਇਨਵੈਸਟਮੈਂਟ ਨੂੰ ਲਾ ਲਓ, ਜੇ ਇੱਕ ਬੰਦਾ ਅੱਜ ਦਸ ਲੱਖ ਰੁਪਈਆ ਕੰਮ ਤੇ ਇਨਵੈਸਟ ਕਰਦਾ ਤਾਂ ਦੋ ਬੰਦਿਆਂ ਨੂੰ ਉਹ ਪੰਜ ਪੰਜ ਲੱਖ ਰੁਪਈਆ ਹੀ ਆਊਗਾ ਵੰਡਿਆ।
ਡਿਵਾਈਡ ਹੋ ਜਾਣਾ ਗਾ।
ਤਾਂ ਸ਼ੁਰੂ ਦੇ ਵਿੱਚ ਜਦੋਂ ਸਟਾਰਟਿੰਗ ਕੀਤੀ ਸੀਗੀ ਅਸੀਂ, ਸਾਨੂੰ ਦੱਸਿਆ ਸੰਦੀਪ ਨੇ ਵੀ ਪੰਜ ਛੇ ਲੱਖ ਤੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਤਾਂ ਉਵੇਂ ਹੀ ਸਾਨੂੰ ਉਦੋਂ ਜਦੋਂ ਅਸੀਂ ਇਹਦੇ ਵਿੱਚ ਇਨਵੈਸਟ ਕੀਤਾ ਸੀਗਾ ਤਾਂ ਸਾਨੂੰ ਹਾਫ ਹਾਫ ਮਤਲਬ ਪੂੰਜੀ ਜਿਹੜੀ ਲਾਉਣੀ ਪਈ ਸੀਗੀ।
ਹੂੰ ਹੂੰ ਆਇਆ ਗਾ।
ਤਾਂ ਇੱਕ ਇਹ ਵੀ ਹੋ ਜਾਂਦਾ ਜੀ ਕਿ ਇੱਕ ਜੇ ਬੰਦਾ ਮਤਲਬ ਥੋੜ੍ਹਾ ਜਿਹਾ ਨੈਗੇਟਿਵ ਸੋਚਦਾ ਤਾਂ ਦੂਸਰਾ ਉਹਨੂੰ ਪੋਜ਼ੀਟਿਵ ਕਰ ਦਿੰਦਾ, ਹੈ ਨਾ, ਕਿਉਂਕਿ ਇਹ ਧੰਦਾ ਹੈਗਾ, ਸਾਹ ਚੱਲਦੇ ਹੈ, ਲਾਈਵ ਸਟਾਕ ਦਾ ਕੰਮ ਹੈ, ਇਹਦੇ ਵਿੱਚ ਹਰ ਚੀਜ਼ ਆਪਾਂ ਨੂੰ ਪਹਿਲਾਂ ਮੰਨ ਕੇ ਚੱਲਣੀ ਪੈਂਦੀ ਹੈਗੀ ਵੀ ਦੇਖੋ ਇਹਦਾ ਨੁਕਸਾਨ ਵੀ ਹੋ ਸਕਦਾ ਜੇ ਇਹਦਾ ਫਾਇਦਾ ਹੈਗਾ।
ਕਰ ਦਿੰਦਾ ਗਾ। ਹੂੰ
ਤਾਂ ਉਹ ਚੀਜ਼ ਨੂੰ ਆਪਾਂ ਜਦੋਂ ਆਪਾਂ ਇਕੱਠੇ ਹੁੰਦੇ ਹਾਂ, ਕੰਮ ਕਰਦੇ ਹੈਗੇ ਪਾਰਟਨਰਸ਼ਿਪ ਦੇ ਵਿੱਚ, ਤਾਂ ਉਹ ਚੀਜ਼ ਆਪਾਂ 'ਤੇ ਕਦੇ ਵੀ ਹੈਵੀ ਨਹੀਂ ਹੁੰਦੀ ਜਿਹੜੀ ਨੈਗੇਟਿਵਿਟੀ ਹੈਗੀ।
ਹੂੰ ਹੂੰ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੈਗੇ ਕੰਮ 'ਚ।
ਉਤਾਰ ਚੜ੍ਹਾਅ ਦੇਖੋ ਬਿਜ਼ਨਸ ਦੇ ਵਿੱਚ ਆਉਂਦੇ ਰਹਿੰਦੇ ਹੈਗੇ, ਤਾਂ ਇਹ ਜ਼ਰੂਰੀ ਹੈ ਜੀ ਆਪਣੀ ਬੌਂਡਿੰਗ ਜਿਹੜੀ ਹੈ, ਸੰਬੰਧ ਹੈ, ਵਧੀਆ ਸਟਰੋਂਗ ਹੋਣੇ ਚਾਹੀਦੇ ਹੈਗੇ।
ਹੂੰ ਹੂੰ
ਇੱਦਾਂ ਦੀ ਕੋਈ ਵੀ ਦਿੱਕਤ ਨਹੀਂ ਆਈ। ਜੇ ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਸਿੱਖਦੇ ਸੀਗੇ ਕੰਮ, ਇੱਦਾਂ ਦਾ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ ਜਿਨ੍ਹਾਂ ਤੋਂ ਅਸੀਂ ਵੀ ਸਿੱਖੇ ਹੈਗੇ।
ਹੂੰ ਹੂੰ
ਹੁਣ ਟ੍ਰੇਨਿੰਗ ਲੈਣ ਤੋਂ ਬਾਅਦ ਵੀ ਦੇਖੋ ਪ੍ਰੈਕਟੀਕਲ ਟ੍ਰੇਨਿੰਗ ਕਦੋਂ ਹੁੰਦੀ ਹੈ ਬੰਦੇ ਦੀ, ਕਿਉਂਕਿ ਦੋ ਚਾਰ ਦਿਨਾਂ ਦੇ ਵਿੱਚ ਅਸੀਂ ਸਿਰਫ ਆਪਣਾ ਜਿਹੜਾ ਐਕਸਪੀਰੀਅੰਸ ਹੈਗਾ, ਚਾਹੇ ਟ੍ਰੇਨਿੰਗ ਦੇ ਥਰੂ ਦੱਸ ਸਕਦੇ ਹਾਂ, ਚਾਹੇ ਦੋ ਘੰਟੇ ਬੰਦੇ ਨਾਲ ਡਿਸਕਸ ਕਰਦੇ ਹਾਂ, ਅਸੀਂ ਵਿਜ਼ਿਟਰ ਆਉਂਦੇ ਹੈਗੇ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਤੁਸੀਂ ਬਈ ਇੱਦਾਂ ਕੰਮ ਕਰ ਸਕਦੇ ਹੋਗੇ।
ਹੂੰ ਹੂੰ ਓਕੇ।
ਅਤੇ ਜਦੋਂ ਬੰਦੇ ਨੇ ਆਪ ਖੁਦ ਆਪਣੇ ਹੱਥੀਂ ਕੰਮ ਕਰਨਾ ਹੁੰਦਾ, ਅਸਲ ਪ੍ਰੈਕਟੀਕਲ ਜਿਹੜੀ ਇਨਫੋਰਮੇਸ਼ਨ ਹੈ ਬਈ ਉਦੋਂ ਉਹਨੂੰ ਖੁਦ ਆਉਂਦੀ ਹੈਗੀ, ਖੁਦ ਡਾਕਟਰ ਉਦੋਂ ਬਣੂਗਾ ਬੰਦਾ।
ਖੁਦ ਪਤਾ ਲੱਗਦੀ ਆ। ਹੂੰ
ਤਾਂ ਇਸੇ ਲਈ ਸ਼ੁਰੂ ਦੇ ਵਿੱਚ ਸਾਡਾ ਵੀ ਹਲਕਾ ਫੁਲਕਾ ਕੋਈ ਨੁਕਸਾਨ ਹੋਇਆ ਸੀਗਾ ਪਹਿਲੇ ਛੇ ਮਹੀਨੇ ਸਾਲ ਦੇ ਵਿੱਚ, ਤਾਂ ਉਸ ਚੀਜ਼ ਨੂੰ ਕੀ ਹੈ, ਉਹ ਪਰੇਸ਼ਾਨੀਆਂ ਦਿੱਕਤਾਂ ਤੋਂ ਅਸੀਂ ਸਿੱਖ ਸਿੱਖ ਕੇ ਮਤਲਬ ਆਹ ਲੈਵਲ ਤੱਕ ਪਹੁੰਚੇ ਸੀਗੇ। ਅਤੇ ਬਾਕੀ ਹੁਣ ਕੰਟੀਨਿਊ ਚੱਲ ਰਿਹਾ, ਵਧੀਆ ਰਨ ਕਰ ਰਹੇ ਹੈਗੇ।
ਠੀਕ ਹੈ।
ਵਧੀਆ ਬਾਈ, ਅ, ਸਮਾਂ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਅ, ਦਰਸ਼ਕੋ, ਬਾਕੀ ਤੁਸੀਂ ਵੀ ਅ, ਜਿਹੜੇ ਬੱਕਰੀ ਪਾਲਣ ਦਾ ਜਿਹੜਾ ਅ, ਧੰਦਾ ਚਲਾਉਣਾ ਹਨਾ, ਸਿੱਖਣਾ ਵੀ ਚਾਹੁੰਦੇ ਆ ਤਾਂ ਬਾਈਆਂ ਕੋਲੇ ਵੀ ਆ ਕੇ ਸਿੱਖ ਸਕਦੇ ਹੋ। ਤਾਂ ਇੱਧਰ ਐਸ ਆਰ ਜਿਹੜਾ ਕਮਰਸ਼ੀਅਲ ਫਾਰਮ ਹੈ ਹਰਿਆਣੇ ਦੇ ਵਿੱਚ ਹੈ, ਇੱਧਰ ਵੀ ਆ ਕੇ ਤੁਸੀਂ ਹਨਾ ਕਰ ਸਕਦੇ ਹੋ। ਤੇ ਅ, ਬਾਈ ਆਪਣਾ ਨੰਬਰ ਜ਼ਰੂਰ ਐਸ ਆਰ ਕਮਰਸ਼ੀਅਲ ਜਿਹੜਾ, ਬਾਕੀ ਤਾਂ ਆਪਾਂ ਦਿਖਾ ਹੀ ਦਿੱਤਾ ਨਾ, ਇੱਕ ਵਾਰ ਨੰਬਰ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ, ਜੇ ਕੋਈ ਵੀ ਮਤਲਬ ਬੰਦਾ ਆਪਣਾ ਫਾਰਮ ਵਿਜ਼ਿਟ ਕਰਨਾ ਚਾਹੁੰਦਾ ਹੈ, ਦੇਖਣਾ ਚਾਹੁੰਦਾ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ, ਤਾਂ ਸਾਡੇ ਨੰਬਰ ਸਕਰੀਨ ਤੇ ਵੀ ਚੱਲ ਰਹੇ ਹੈ।
ਹੂੰ। ਹਾਂਜੀ।
ਮੈਂ ਨੰਬਰ ਤੁਹਾਨੂੰ ਦੱਸ ਵੀ ਦਿੰਦਾ ਕਿ triple nine one six zero six three eight seven, ਨੜਿਨਵੇਂ ਨੌ ਸੌ ਸੋਲਾਂ ਜ਼ੀਰੋ ਤਰੇਹਠ ਸਤਾਸੀ, ਇੱਕ ਸਾਡਾ ਇਹ ਨੰਬਰ ਹੈ ਤੇ ਸੰਦੀਪ ਦਾ ਜੋ ਦੂਸਰਾ ਨੰਬਰ ਹੈ ਤਿਰਾਨਵੇਂ ਇੱਕ ਸੌ ਪਝੱਤਰ ਸਤਾਰਾਂ ਸੱਤ ਸੌ ਤਰੇਹਠ।
ਹਾਂਜੀ।
ਤੁਸੀਂ ਇਹ ਨੰਬਰਾਂ ਤੇ ਕੰਟੈਕਟ ਕਰਕੇ ਤੇ ਮਤਲਬ ਸੰਪਰਕ ਕਰ ਸਕਦੇ ਹੋਗੇ ਜੇ ਕਿਸੇ ਨੇ ਫਾਰਮ ਵਿਜ਼ਿਟ ਕਰਨਾ ਹੋਵੇ।
ਠੀਕ ਹੈ ਜੀ। ਤੇ ਠੀਕ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਚੰਗੀ ਲੱਗੀ ਤਾਂ। ਬਾਕੀ ਕਿਸੇ ਨੇ ਵਿਜ਼ਿਟ ਕਰਨਾ ਤਾਂ ਆ ਕੇ ਫਾਰਮ ਦੇਖ ਸਕਦੇ ਹੋ, ਘੁੰਮ ਸਕਦੇ ਹੋ। ਬਾਈ ਹੁਣ ਵੀ ਆ ਕੇ ਗਏ ਸੀ ਸਾਡੇ ਅੱਗੇ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ।